ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਆਪਣੇ ਕੋਲ ਝੋਟੀਆਂ ਹੈਗੀਆਂ ਜੀ ਅੱਠ, ਤੇ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਤੇ ਸਾਰੀ ਜਾਣਕਾਰੀ ਦਿੰਦੇ ਆ। ਤਾਜੀ ਸੂਈ ਝੋਟੀਆਂ, ਦਸ ਪਲੱਸ ਕਿਲੋ, ਦਸ ਤੋਂ ਤਾਂਹ ਤਾਂਹ ਬੋਲੇ ਤਿਆਰ ਆ ਇਹਨਾਂ ਕੋਲ। ਆ ਵੀ ਕੱਟੀ ਜਿਹੜੀ ਬਹੁਤ ਚੰਗੀ, ਤਾਜ਼ੀਆਂ ਸੂਈਆਂ, ਨਾੜੂ ਤੇ ਆ ਜਮਾਂ। ਬਹੁਤ ਚੰਗੀਆਂ ਕੱਟੀਆਂ ਜੀ ਸਾਰੀਆਂ ਹੀ। ਤੇ ਕੱਲੀ ਕੱਲੀ ਦੀ ਤੁਹਾਨੂੰ ਡਿਟੇਲ ਦੱਸਦੇ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਦੱਸਾਂਗੇ। ਤਾਜ਼ੀਆਂ ਸੂਈਆਂ ਤੇ ਤਾਜ਼ੇ ਬੱਚੇ ਜਮਾਂ ਨਾੜੂ ਤੇ ਇਹਨਾਂ ਦੇ। ਤੇ ਇੱਕ ਆ ਵੀ ਝੋਟੀ ਆਪਣੇ ਕੋਲ ਨਗੀਨਾ ਹੀ ਆ। ਇੱਕ ਆਹ ਝੋਟੀ ਤੋਕੜ ਗੱਭਣ, ਤੋਕੜ ਗੱਭਣ ਨਹੀਂ, ਕੱਲੀ ਤੋਕੜ ਝੋਟੀ ਆਪਣੇ ਕੋਲੋਂ ਗਈ ਆ। ਇੱਕ ਦਸ ਦੇ ਕਰੀਬ ਵੇਚੀ ਸੀ ਉਦੋਂ ਆਪਾਂ। ਤਾਜ਼ੀ ਸੂਈ, ਚਾਰ ਕੁ ਮਹੀਨੇ ਦੀ ਸੂਈ ਆ। ਇੱਕ ਆਹ ਢਾਈ ਮਹੀਨੇ ਦੀ ਚੈੱਕ ਪਾਸ, ਬਹੁਤ ਚੰਗੀ ਮੈਂਹ, ਡੇਅਰੀ ਚਵਾਈ ਬਹੁਤ ਚੰਗੀ ਮੈਂਹ। ਬਾਕੀ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਦੱਸਦੇ ਹਾਂ, ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਹਾਂ ਸਾਰੀਆਂ ਦੀ। ਤੇ ਆ ਵੇਖਿਓ ਵੀਡੀਓ ਸਾਰੀ ਤੇ ਕਰਿਓ ਡਿਟੇਲ ਸ਼ੇਅਰ ਜੀ ਸਾਰੇ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ Onkar dairy farm ਤੇ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਟੌਪ ਟੌਪ ਦੀਆਂ ਝੋਟੀਆਂ ਆਪਣੇ ਕੋਲ ਤੇ ਸਾਰੀਆਂ ਦੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਖੋਲੋ ਮੰਗਲੂ ਜੀ। ਆਹ ਝੋਟੀ ਆ ਜੀ ਤਾਜੀ ਸੂਈ ਤੇ ਚੌਕ ਦੇ ਦੰਦ ਕੱਢਦੀ ਆ ਤੇ ਦਸ ਕਿਲੋ ਬੋਲਾ ਤਿਆਰ ਆ। ਆਹ ਮਗਰੇ ਦੀ ਕੱਟੀ ਜੀ, ਆਹ ਵੇਖੋ, ਕੋਈ ਔਲ ਸ਼ੌਲ ਨਹੀਂ, ਨਾੜੂ ਨਾਲ ਆ, ਜਮਾਂ ਤਾਜੀ ਸੂਈ ਆ। ਤੇ ਸਿੰਗ ਦੀ ਕੁਆਲਿਟੀ ਵਿਖਾ ਲਓ ਜੀ, ਵਿਖਾ ਲਓ ਸਿੰਗ, ਨਿੱਕੀ ਨਿੱਕੀ ਸਿੰਗੀ ਆ। ਤੇ ਥਣ ਲੇਵਾ ਕਦੇ ਦੇਖੋ ਜੀ, ਕੀ ਕਮਾਲਾਂ ਹੀ ਕੀਤੀਆਂ, ਬਟਨਾਂ ਵਾਲਾ ਲੇਵਾ ਵੇਖੋ ਜੀ। ਲੈ ਆਓ ਮੰਗਲੂ ਜੀ, ਲੈ ਆਓ, ਲੈ ਆਓ। ਵੱਡੀ ਝੋਟੀ ਆ ਤੇ ਇਹ ਝੋਟੀਆਂ ਜਿਹੜੀਆਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਝੋਟੀਆਂ ਵਾ, ਦਸ ਦਸ ਕਿਲੋ ਦੇ ਕਰੀਬ ਇਹਨਾਂ ਕੋਲ ਬੋਲਾ ਹੀ ਤਿਆਰ ਆ ਤੇ ਬਹੁਤ ਜ਼ਿਆਦਾ ਕੱਟੀ ਚੰਗੀ ਆ। ਤੇ ਇਹਦੀ ਆਪਾਂ ਜਾਇਜ਼ ਕੀਮਤ ਤੇ ਹੀ ਦੇਵਾਂਗੇ, ਨਾਰਮਲ ਨਾਰਮਲ ਕੀਮਤ ਤੇ। ਵੇਖੋ ਝੋਟੀ ਜੀ, ਗਾੜੀ ਵੀ ਖਾ ਲਓ ਇਹਦੀ, ਗਾਂਹ ਤੋਂ ਲੇਵਾ, ਪਿਛਾਂਹ ਤੋਂ ਦੇਖੋ ਜੀ ਲੇਵਾ ਵਿਖਾ ਲਓ, ਅੱਗੇ ਉਹ ਦਿਖਾ ਲਓ ਲੇਵਾ ਜੀ, ਸਿੰਗ ਦੀ ਕੁਆਲਿਟੀ ਵਿਖਾ ਲਓ, ਕੀ ਆ ਕੇ ਬਾਤਾਂ ਨੇ। ਤੇ ਇਹ ਕੱਟੀ ਜਿਹੜੀ ਆਪਾਂ ਜਾਇਜ਼ ਕੀਮਤ ਤੇ ਦੇਵਾਂਗੇ, ਕੱਟੀ ਤਾਂ ਹੈਗੀ ਹੈ ਇੱਕ ਪੱਚੀ ਤੀਹ ਦੀ ਤੇ ਆਪਾਂ ਜੈਸ ਨੋ ਹੀ ਇੱਕ ਪੰਦਰਾਂ ਦੀ ਦੇ ਦਾਂਗੇ। ਠੀਕ ਹੈ ਮੰਗਲੂ ਜੀ? ਤੇ ਕਰ ਦਈਏ ਮਾਨਤਾਨ ਕੋਈ?
ਇੱਕ ਦਸ ਦੀ ਜਾਨ।
ਇੱਕ ਦਸ ਦੀ ਦੇ ਦਾਂਗੇ ਜੀ, ਜੈਸ ਨੋ ਹੀ। ਤੇ ਆਹ ਝੋਟੀ ਕੋਲ ਨੈਟ ਚੌਦਾਂ ਕਿਲੋ ਦੁੱਧ ਤਿਆਰ ਆ ਜੀ, ਪਲੂਣ ਝੋਟੀ ਕੋ। ਖੋਲੋ ਜੀ, ਖੋਲੋ, ਇਹਨੂੰ ਰਹਿਣ ਦੇ ਠਾਲਣ ਤੋਂ।
ਚਲੋ ਮਾਜੀ ਠਾਲ ਕੇ ਮੜੀ ਜੀ।
ਤੇ ਪਹਿਲੇ ਸੂਏ ਝੋਟੀ ਚਾਰ ਦੰਦ ਤੇ ਮਗਰ ਇਹਦੇ ਵੀ ਕੱਟੀ ਕੱਟੀ ਆ ਮਾੜੀ ਜਿਹੀ ਦਿਖਾ ਲਓ ਜੀ ਉਹਨਾਂ ਚਿਰ। ਆਹ ਕੱਟੀ ਦਿਖਾ ਲਿਓ, ਕੱਟੀ ਇਹਦੇ ਮਗਰ ਬਹੁਤ ਜ਼ਿਆਦਾ ਚੰਗੀ ਆ ਜੀ। ਪੰਦਰਾਂ ਕੁ ਦਿਨਾਂ ਦੀ ਝੋਟੀ ਸੂਈ ਆ, ਵੇਖੋ ਕੱਟੀ।
ਕੱਟੀ ਬਹੁਤ ਜ਼ਿਆਦਾ ਚੰਗੀ ਆ, ਮਗਰ ਚੰਗੇ ਸੀਮਨ ਦੀ ਦੱਸਦੇ, ਆਪਾਂ ਨਹੀਂ ਦੱਸਦੇ, ਕੋਈ ਆਪਣੀ ਸਮਝ ਵੇਖ ਕੇ ਲਵੇ, ਪਰ ਕੱਟੀ ਬਹੁਤ ਚੰਗੀ ਪਿੱਠ ਪੁੜੇ ਵਾਲੀ। ਤੇ ਇਹਦੇ ਕੋਲ ਪੰਦਰਾਂ ਕਿਲੋ ਦੁੱਧ ਆਪਾਂ ਨੂੰ ਕਹਿੰਦੇ ਸੀ, ਆਪਾਂ ਚੌਦਾਂ ਕਰਕੇ ਦਵਾਂਗੇ। ਚੌਦਾਂ ਕਿਲੋ ਦੋ ਟਾਈਮ, ਕੋਈ ਤਿੰਨ ਟਾਈਮ ਚੋ ਕੇ ਲੈ ਜੇ, ਥਣ ਲੇਵਾ ਵਿਖਾ ਲਓ। ਇਹ ਵੱਡੀ ਝੋਟੀ ਆ, ਪੂਰੇ ਫੁੱਲ ਕੱਦ ਕਾਠ ਦੀ ਤੇ ਚਾਰ ਦੰਦ ਓਰੀਜਨਲ ਤੇ ਤਾਜੀ ਸੂਈ ਹਲੇ। ਇੱਧਰ ਨੂੰ ਘੁਮਾ, ਇੱਧਰ ਕਿੱਦਾਂ ਕਰਦਾ, ਇੱਧਰ ਨੂੰ ਸਿੱਧੀ ਖਿੱਚਿਆ ਕਰ ਪਛਾਣ ਨੂੰ। ਆ ਵੇਖੋ ਜੀ ਥਣ ਲੇਵਾ, ਉਧਰ ਨੂੰ ਤੋਰ, ਉਧਰ ਨੂੰ ਖੜ, ਉਧਰ ਨੂੰ ਬਾਹਰ ਅੰਦਰ ਨੂੰ ਵਿਖਾ ਲਓ ਜੀ ਝੋਟੀ, ਵਿਖਾ ਲਓ ਜੀ ਸਿੰਗ ਸੁੰਗ। ਆਹ ਵਿਖਾ ਲਓ ਜੀ, ਖੰਡ ਵਾਲਾ ਬੋਰਾ ਹੀ ਬੰਨੀ ਫਿਰਦੀ ਆ। ਵਿਖਾ ਲਓ ਜੀ, ਵੇਖੋ ਲੇਵਾ ਲੈ ਆ। ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਚੌਦਾਂ ਕਿਲੋ ਦੁੱਧ ਤਿਆਰ ਹੈ, ਇਹਨੇ ਐਰਕਾ ਚੌਦਾਂ ਦਿੱਤਾ ਤੇ ਦੂਜੇ ਸੂਏ ਬਾਕੀ ਫਿਰ ਇਹ ਵੇਖੋ ਜੀ ਇਹਦੀ ਕੁਆਲਿਟੀ, ਜਿੱਥੇ ਮਰਜ਼ੀ ਬਹਿ ਜਾਓ। ਆ ਲਓ
ਕਰੇ।
ਆ ਲਓ ਵਿਖਾ ਲਓ ਜੀ, ਆ ਜਾਓ ਮਾੜਾ ਜਿਹਾ ਕੈਮਰਾਮੈਨ ਸਾਹਿਬ, ਵਿਖਾ ਲਓ ਜੀ ਚੋਣ ਚਾਣ। ਆ ਵੇਖੋ, ਲੈ ਆਓ ਜੀ, ਘੁਮਾ ਲਿਆਓ। ਐਚ ਐਫ ਗਾਵਾਂ ਵਰਗੀ ਠੰਡੀ ਆ। ਤੇ ਜਿਹਨੇ ਕਾਨੂੰਨ ਝੋਟੀ ਨੇ ਦੁੱਧ ਦਿੱਤਾ ਚੌਦਾਂ ਕਿਲੋ, ਉਹਨੇ ਸੂਏ ਦੂਜੇ ਸੂਏ ਦੁੱਧ ਜਿਹੜਾ ਵਾ ਸੋਲਾਂ ਸਤਾਰਾਂ ਕਿਲੋ ਦੇਣਾ ਹੀ ਦੇਣਾ ਵਾ। ਵੱਡੀ ਝੋਟੀ ਆ ਜੀ, ਬਹੁਤ ਜ਼ਿਆਦਾ ਚੰਗੀ, ਚੰਗੇ ਰਿਕਾਰਡ ਵਾਲੀ। ਵਿਖਾ ਲਓ ਫੇਰ ਲੇਵਾ, ਮੈਂ ਕਹਿੰਦਾ ਕਿਆ ਹੀ ਪਤਾ ਨਹੀਂ। ਤੇ ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ, ਬਹੁਤ ਜ਼ਿਆਦਾ ਚੰਗੀ। ਆਹ ਦਿਖਾ ਲਓ ਜੀ ਹੁਣ ਕੱਟੀ। ਇਹ ਆਪਾਂ ਸੱਚ ਕੀਮਤ ਦੱਸੀ ਨਹੀਂ ਇਹਦੀ। ਕੀਮਤ ਇਹਦੀ ਕੱਟੀ ਜਿੰਨਾ ਦੁੱਧ ਆ, ਇਹ ਤਾਂ ਕੱਟੀ ਆ ਡੇਢ ਦੀ, ਤਾਂ ਆਪਾਂ ਜਾਇਜ਼ ਕੀਮਤ ਤੀਹ ਦੀ ਦੇ ਦਈਏ, ਬਿਲਕੁਲ ਜਾਇਜ਼ ਆ। ਤੀਹ ਚੋਂ ਆਪਾਂ ਦੋ ਹਜ਼ਾਰ ਛੱਡ ਦਈਏ, ਪੱਚੀ ਦੀ ਦੇ ਦਾਂਗੇ ਜੀ ਲਾਸਟ ਜੈਸ ਨੂੰ। ਆਹ ਝੋਟੀ ਦਾ ਪਹਿਲਾ ਸੂਆ, ਚਾਰ ਦੰਦ, ਇਹ ਵੀ ਪੰਦਰਾਂ ਕਿਲੋ ਵਾਲੀ ਝੋਟੀ ਆ। ਇਹਦੇ ਥੱਲੇ ਭਾਵੇਂ ਇਦਾਂ ਹੀ ਬਹਿ ਜਾਓ। ਆ ਚੋਣ ਜਾਣੇ ਦੀ ਮੱਛੀ ਮੋਟਰੀ ਆ, ਇਦਾਂ ਹੱਥ ਲਾਉਣ ਲਾਉਣ ਕਰਕੇ ਪਸਮ ਗਈ ਆ। ਬਹੁਤ ਜ਼ਿਆਦਾ ਕੱਟੀ ਚੰਗੀ ਆ। ਇਹਦੇ ਕੋਲ ਦਸ ਤੋਂ ਪਲੱਸ ਬੋਲਾ ਤਿਆਰ ਆ। ਖੋਲੋ ਮੰਗਲੂ ਜੀ। ਤੇ ਇਹਦੇ ਮਗਰ ਕੱਟਾ ਜੇ, ਆਹ ਕੱਟਾ ਜੇ ਦਿਖਾ ਦਿਓ ਮਾੜਾ। ਆਹ ਜਿਹਨੂੰ ਛਿਗਲੀ ਪਈ ਆ, ਆਹ ਕੱਟਾ ਜੀ ਇਹਦੇ ਮਗਰ। ਤੇ ਝੋਟੀ ਦਿਖਾ ਦਿਓ ਜੀ, ਥਣ ਲੇਵਾ ਦਿਖਾ ਦਿਓ। ਝੋਟੀ ਦੀ ਕੁਆਲਿਟੀ ਬਹੁਤ ਆ। ਤੇ ਇਹਦੇ ਕੋਲ ਜਿਹੜਾ ਵਾ ਦਸ ਤੋਂ ਪਲੱਸ ਬੋਲਾ ਤਿਆਰ ਆ ਤੇ ਪੰਦਰਾਂ ਕਿਲੋ ਵਾਲੀ ਝੋਟੀ ਆ ਜੀ ਇਹ ਵੀ। ਬਹੁਤ ਜ਼ਿਆਦਾ ਕੱਟੀ ਚੰਗੀ ਆ। ਤੇ ਪਾਣੀ ਦੀ ਵਾਲੀ ਡਿੱਗੀ ਤੋਂ ਮੋੜ ਲਿਆ, ਗਾਂਹ ਨਾ ਖੜੀ। ਵਿਖਾ ਲਓ ਜੀ ਕੱਟੀ।
ਇਹ ਵੀ ਝੋਟੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਜੀ, ਬਹੁਤ ਕੁਆਲਿਟੀ ਕੱਟੀ ਦੀ ਤੇ ਵੱਡੀ ਝੋਟੀ ਆ ਜੀ। ਤੇ ਇਹਦੀ ਕੀਮਤ ਜਿਹੜੀ ਆ ਜੈਸ ਨੋ ਹੀ ਆਪਾਂ ਕਰੀਏ ਇੱਕ ਪੱਚੀ, ਇੱਕ ਵੀਹ ਦੀ ਦੇ ਦਾਂਗੇ, ਇੱਕ ਪੰਦਰਾਂ ਦੀ ਲਾਸਟ ਦੇ ਦਾਂਗੇ ਜੈਸ ਨੋ, ਠੀਕ ਹੈ ਜੀ। ਤੇ ਆਹ ਝੋਟੀ ਹੈ ਜੀ ਪਹਿਲਾ ਸੂਆ ਤੇ ਚਾਰ ਦੰਦ, ਤੇ ਇਹਦੇ ਮਗਰ ਆ ਕੱਟਾ ਆ ਜਿਹੜਾ ਤਾਜੀ ਸੂਈ ਆ, ਛਿਆਂ ਸੱਤਾਂ ਦਿਨਾਂ ਦੇ ਕਰੀਬ ਸੂਈ ਹੋਊਗੀ। ਤੇ ਇਹਦੇ ਕੋਲ ਬੋਲਾ ਹੋਊਗਾ ਨੌਂ ਕਿਲੋ ਤਿਆਰ ਜੀ। ਥਣ ਲੇਵੇ ਦੀ ਕੁਆਲਿਟੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ, ਸਿੰਗ ਸੁੰਗ ਬਹੁਤ ਚੰਗਾ। ਇਹਦੀ ਗਾੜ ਪਛਾੜ ਇੱਕੋ ਜਿਹੀ, ਉਹਨੇ ਅਗਲਾ ਥਣਾਂ 'ਚ ਦੁੱਧ ਆ ਤੇ ਉਹਨਾਂ ਮਗਰਲਿਆਂ 'ਚ ਆ ਜੀ, ਤੇ ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਤੋਰੋ ਜੀ, ਇੱਕ ਤਾਂ ਖੋਲਦੇ ਬੜੇ ਹੌਸਲੇ ਨਾਲ ਜੀ। ਵਿਖਾ ਲਓ ਜੀ ਕੱਟੀ ਦੇ ਸਿੰਗ ਦੀ ਕੁਆਲਿਟੀ, ਕੱਟੀ ਬਹੁਤ ਜ਼ਿਆਦਾ ਚੰਗੀ ਜੀ ਇਹ ਵੀ। ਵਿਖਾ ਲਓ ਜੀ ਥਣ ਦੇ। ਲੈ ਆਓ ਜੀ, ਵਿਖਾ ਲਓ ਜੀ। ਤੇ ਇਹ ਜਿਹੜੀ ਕੱਟੀ ਆ ਇਹ ਆਪਾਂ ਜੈਸ ਨੋ ਦੇ ਦਾਂਗੇ ਤੇ ਇੱਕ ਦਸ ਦੀ, ਬਸ ਇਹਦੀ ਜੈਸ ਨੋ ਹੀ ਕੀਮਤ ਹੈ ਇਹਨੇ ਦੀ। ਤੇ ਬਾਕੀ ਆਪਾਂ ਅੰਦਰ ਵਾਲੀਆਂ ਦਿਖਾ ਦਈਏ। ਚਲ ਆ ਮੰਗਲੂ। ਹਾਂ, ਕੱਟੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ। ਥਣ ਦੇ ਆ ਦੇਖੋ ਜੀ, ਬਹੁਤ ਕੁਆਲਿਟੀ ਕੱਟੀ ਦੀ, ਤਾਜੀ ਸੂਈ ਆ, ਨਿੱਕੀ ਨਿੱਕੀ ਸਿੰਗੀ ਲੱਗੀ ਆ। ਤੇ ਬਾਕੀ ਤੁਹਾਨੂੰ ਆਹ ਦਿਖਾਲਦੇ ਆ ਜੀ ਝੋਟੀਆਂ ਤਾਜ਼ੀਆਂ ਸੂਈਆਂ ਇਹ ਵੀ। ਆਓ ਮੰਗਲੂ ਡਾਊਨ ਜੀ। ਆਹ ਵੀ ਝੋਟੀ ਜਿਹੜੀ ਆ ਤਾਜ਼ੀ ਸੂਈ ਆ, ਤੇ ਇਹ ਆਪਾਂ ਦੁੱਧ ਤਿਆਰ ਕਰਕੇ ਵੇਚਾਂਗੇ। ਸੋਲਾਂ ਸਤਾਰਾਂ ਕਿਲੋ ਦੁੱਧ ਦੇਣ ਵਾਲੀ ਝੋਟੀ ਆ, ਪਲੂਣੀ ਚਾਰ ਦੰਦ ਝੋਟੀ ਆ।
ਗਲੀ
ਖੋਲ ਖੋਲ, ਬਾਅਦ ਚ ਹਟਾਈ, ਪਹਿਲਾਂ ਖੋਲ। ਤੇ ਚੰਗੇ ਦੁੱਧ ਵਾਲੀ ਝੋਟੀ ਆ ਜੀ ਇਹ ਵੀ, ਬਹੁਤ ਚੰਗੀ ਝੋਟੀ ਆ, ਕੱਟੀ ਮਗਰ ਆ, ਤਾਜ਼ੀ ਸੂਈ ਆ ਜਮਾਂ। ਇਹ ਤੁਹਾਨੂੰ ਦਿਖਾਲਦੇ ਆ, ਇਹਦੇ ਕੋਲ ਬਾਰਾਂ ਤੋਂ ਪਲੱਸ ਬੋਲਾ ਹੀ ਤਿਆਰ ਹੋਊਗਾ। ਬਸ ਇੱਥੋਂ ਘੁਮਾ ਲਿਆ, ਜ਼ਿਆਦਾ ਨਾ ਖੜੀ। ਇਹ ਹੋਰ ਲੈ ਜਾ ਮਾੜੀ ਜਿਹੀ ਗਾਂਹ ਲੈ ਜਾ, ਗਾਂਹ ਲੈ ਜਾ, ਗਾਂਹ ਥੋੜ੍ਹੀ ਜਿਹੀ ਲੈ ਜਾ, ਥੋੜ੍ਹੀ ਜਿਹੀ ਗਾਂਹ ਲੈ ਜਾ,
ਹੁਣ ਮੁੜ ਕੇ ਅੰਦਰੋਂ ਕਰ ਲੈਂਦੇ।
ਚੱਲ ਲੈ। ਇਹ ਕੱਟੀ ਦਾ ਦੁੱਧ ਤਿਆਰ ਹੋਊਗਾ, ਜੈਡ ਬਲੈਕ ਆ। ਫਿਰ ਤੁਹਾਨੂੰ ਇਹਦੀ ਡਿਟੇਲ ਦੱਸਾਂਗੇ ਆਪਾਂ। ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਆ। ਤੇ ਆਹ ਝੋਟੀ ਜਿਹੜੀ ਆ ਇਹ ਆਪਣੇ ਕੋਲੋਂ ਗਈ ਸੀ ਤਾਜ਼ੀ ਸੂਈ, ਤੇ ਨੀਲੀ ਰਾਵੀ ਦੀ ਝੋਟੀ ਆ, ਆਪਾਂ ਪਚਵੰਜਾ ਕੁ ਹਜ਼ਾਰ ਦੀ ਦੇ ਦਾਂਗੇ। ਮੰਗਲੂ ਆਹ ਖੋਲ ਕੇ ਵਿਖਾਲ ਦੇ।
ਇਹ ਥੱਲੇ ਦੁੱਧ ਹੋਊਗਾ ਸੱਤ ਅੱਠ ਕਿਲੋ, ਚਾਰ ਮਹੀਨੇ ਦੇ ਲਗਭਗ ਸੂਈ ਨੂੰ ਹੋ ਗਿਆ ਟਾਈਮ। ਛੇ ਕਿਲੋ ਦੁੱਧ ਮੰਨ ਕੇ ਲਓ ਤੁਸੀਂ। ਦੋ ਦੰਦ ਆ, ਪਿਓਰ ਪਿਓਰ ਦੋਂਦੀ ਝੋਟੀ ਆ ਤੇ ਆਪਣੇ ਕੋਲੋਂ ਗਈ ਆ। ਸੱਜਰ ਦੀ ਵੀਡੀਓ ਆਪਣੇ ਕੋਲ ਪਈ ਇਹਦੇ। ਬਾਕੀ ਵੀਰ ਮੇਰਾ ਕੋਈ ਤਸੱਲੀ ਕਰ ਲੇ, ਚੈੱਕ ਕਰਕੇ ਤਸੱਲੀ ਕਰਕੇ ਖੜੇ। ਲੈ ਆਓ, ਲੈ ਆਓ ਮੰਗਲੂ ਜੀ, ਪਾਣੀ ਪਿਆਲ ਦੇ, ਪਿਆਲ ਦੇ, ਪਿਆਲ ਦੇ ਪਾਣੀ। ਆਹ ਕੋ ਥਣ ਤੇ ਬਹੁਤ ਜ਼ਿਆਦਾ ਕੱਟੀ ਚੰਗੀ ਆ। ਬਾਕੀ ਇੱਕ ਆ ਤੋਕੜ ਗੱਭਣ ਆ ਆਪਣੇ ਕੋ, ਚੰਗੀ ਝੋਟੀ ਆ ਜੀ ਇਹ ਵੀ ਨੀਲੀ ਰਾਵੀ ਦੀ। ਇਹ ਗੱਭਣ ਹੋਊਗੀ ਲਗਭਗ ਢਾਈ ਮਹੀਨੇ ਦੀ ਤੇ ਇਹਦੀ ਡਿਟੇਲ ਆਪਾਂ ਅਗਲੀ ਵਾਰ ਤੁਹਾਨੂੰ ਕਰਾਂਗੇ। ਇਹ ਸਤਾਹਠ ਹਜ਼ਾਰ ਦੀ ਦਵਾਂਗੇ। ਬਾਕੀ ਤੁਹਾਨੂੰ ਤੋਰ ਧਾਰ ਕੇ ਦਿਖਾ ਦਾਂਗੇ ਜੀ ਵੀਰ ਜੀ। ਫਿਰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਵੇਖਣ ਲਈ ਤੁਹਾਡਾ ਧੰਨਵਾਦ ਹੈ ਜੀ ਦਿਲੋਂ। ਸਤਿ ਸ਼੍ਰੀ ਅਕਾਲ ਜੀ ਸਰ। ਹੋਰ ਵੀਰ ਜੀ ਠੀਕ ਠਾਕ ਜੇ?